ਪਟਿਆਲਾ ਪੁਲਿਸ ਦੇ ਵੱਲੋਂ ਲਾਰੈਂਸ ਬਿਸ਼ਨੋਈ ਗਰੁੱਪ ਦੇ ਨਾਲ ਸਬੰਧ ਰੱਖਣ ਵਾਲੇ ਇੱਕ ਗੈਂਗਸਟਰ ਨੂੰ ਹਥਿਆਰਾਂ ਸਮੇਤ ਕਾਬੂ ਕੀਤਾ ਗਿਆ ਹੈ। ਪੁਲਿਸ ਨੂੰ ਇਸ ਗੈਂਗਸਟਰ ਦੇ ਕੋਲੋਂ ਮੌਕੇ ਤੋਂ ਚਾਰ ਪਿਸਟਲ ਅਤੇ ਇੱਕ ਰਿਵਾਲਵਰ ਬਰਾਮਦ ਹੋਇਆ ਹੈ। ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਨੇ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਮਾੜੇ ਅਨਸਰਾਂ ਦੇ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਗੁਪਤ ਸੂਚਨਾ ਦੇ ਆਧਾਰ ਤੇ ਇਸ ਗੈਂਗਸਟਰ ਨੂੰ ਕਾਬੂ ਕੀਤਾ ਗਿਆ ਤੇ ਜਦੋਂ ਇਸ ਦੀ ਤਲਾਸ਼ੀ ਲਿੱਤੀ ਗਈ ਤਾਂ ਇਸ ਦੇ ਕੋਲੋਂ ਹਥਿਆਰ ਵੀ ਬਰਾਮਦ ਹੋਏ ਨੇ। ਐਸਐਸਪੀ ਵਰੁਣ ਸ਼ਰਮਾ ਨੇ ਦੱਸਿਆ ਕਿ ਕਾਬੂ ਕੀਤੇ ਗਏ ਇਸ ਗੈਂਗਸਟਰ ਦਾ ਨਾਮ ਰਾਹੁਲ ਹੈ ਅਤੇ ਇਸ ਦੇ ਪਿਤਾ ਦਾ ਨਾਮ ਮਹੀਪਾਲ ਸਿੰਘ ਹੈ, ਜਿਹੜੇ ਕਿ ਯੂਪੀ ਦੇ ਰਹਿਣ ਵਾਲੇ ਨੇ। ਉਹਨਾਂ ਨੇ ਦੱਸਿਆ ਕਿ ਇਹ ਅਪਰਾਧੀ ਪਹਿਲਾਂ ਵੀ 2021 ਦੇ ਵਿੱਚ ਐਨਡੀਪੀਐਸ ਐਕਟ ਦੇ ਤਹਿਤ ਜੀਰਕਪੁਰ ਜੇਲ੍ਹ ਦੇ ਵਿੱਚ ਜਾ ਚੁੱਕਾ ਹੈ।
ਦੇਖੋ, ਜਿਹੜਾ ਇਹਦਾ ਹੈਂਡਲਰ ਸੀਗਾ ਦੀਪਕ ਬਨੂੜ, ਉਹ ਇੱਕ ਨੋਟੋਰੀਅਸ ਗੈਂਗਸਟਰ ਆ। ਉਹਦੇ ਤੇ ਕਈ ਮੁਕੱਦਮੇ ਪਹਿਲਾਂ ਵੀ ਦਰਜ ਆ ਤੇ ਉਹਦੀ ਤਾਰਾਂ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜੀਆਂ ਹੋਈਆਂ ਨੇ। ਅਸੀਂ ਉਹਨੂੰ ਵੀ ਨਾਮਜ਼ਦ ਕਰਕੇ ਪ੍ਰੋਡਕਸ਼ਨ ਵਾਰੰਟ ਤੇ ਇਸ ਮੁਕੱਦਮੇ 'ਚ ਲੈ ਕੇ ਆਵਾਂਗੇ।
ਸਰ, ਪਿੱਛੇ ਜਿਹੇ ਨਾਭਾ ਜੇਲ੍ਹ ਦੇ ਵਿੱਚ ਵੀ ਦੌਰਾ ਕੀਤਾ ਸੀ, ਸੀਐਮ ਸਾਹਿਬ ਨੇ ਕੀਤਾ, ਤੁਸੀਂ ਕੀਤਾ, ਪਰ ਕੁਝ ਗੱਲਾਂ ਸਾਹਮਣੇ ਆਈਆਂ ਸੀ ਕਿ ਜਿਸ ਤਰ੍ਹਾਂ ਬਾਹਰੋਂ ਟਾਰਗੇਟ ਕੀਤੀ ਜਾਂਦੀ ਹੈ, ਜੇਲ੍ਹ ਦੇ ਵਿੱਚ ਸਮਾਨ ਸੁੱਟਿਆ ਜਾਂਦਾ।
ਦੇਖੋ, ਜੇ ਮਾਨਯੋਗ ਮੁੱਖ ਮੰਤਰੀ ਪੰਜਾਬ ਜਦੋਂ ਇੱਥੇ ਆਏ ਸੀ, ਮੈਂ ਵੀ ਉਸ ਦੌਰੇ 'ਚ, ਅਚਨਚੇਤ ਦੌਰੇ 'ਚ ਉਹਨਾਂ ਦੇ ਨਾਲ ਸੀਗਾ। ਹੁਣ ਕਾਫੀ ਹੱਦ ਤੱਕ ਜਿਹੜਾ ਆ ਸੀਸੀਟੀਵੀ ਕੈਮਰੇਜ਼ ਵੀ ਲੱਗੇ ਹੋਏ ਆ, ਕਿਉਂਕਿ ਜੇਲ੍ਹਾਂ ਦਾ ਸਾਈਜ਼ ਵੱਡਾ ਆ ਤੇ ਅਸੀਂ ਥਰੋਇੰਗ ਦੀ ਘਟਨਾਵਾਂ ਨੂੰ ਰੋਕਣ ਲਈ, ਥਰੋ ਜਿਹੜਾ ਜਿਹਨੂੰ ਆਪਾਂ ਕਹਿੰਦੇ ਆ ਕਿ ਗੇਂਦਾਂ 'ਚ ਪਾ ਕੇ ਸਿੱਟ ਦਿੰਦੇ ਆ ਅੰਦਰ, ਉਹਦੇ ਲਈ ਅਸੀਂ ਦੋਨੇ ਜੇਲ੍ਹ, ਜਿਹੜੇ ਪਟਿਆਲਾ ਮੇਨ ਜੇਲ੍ਹ ਆ ਤੇ ਜਿਹੜੀ ਨਾਭਾ ਮੇਨ ਜੇਲ੍ਹ ਆ, ਉਹਦੀ ਬਾਉਂਡਰੀ ਵਾਲ ਕਵਰ ਕਰਨ ਲਈ ਅਸੀਂ ਪੀਸੀਆਰ ਮੋਟਰਸਾਈਕਲ ਲਾਏ ਹੋਏ ਆ, ਜਿਹੜੇ ਰਾਊਂਡ ਦਾ ਕਲੌਕ ਪੈਰੀਫਰੀ ਦਾ ਗੇੜਾ ਲਾ ਕੇ ਇਨਸ਼ੋਰ ਕਰਦੇ ਆ ਕਿ ਥਰੋਇੰਗ ਦੀ ਘਟਨਾਵਾਂ ਨਾ ਹੋਣ। ਜਿਹੜੇ ਵਲਨਰੇਬਲ ਪੁਆਇੰਟ ਆ, ਜਿੱਥੋਂ ਇਹ ਸਿੱਟਦੇ ਆ, ਉੱਥੇ ਅਸੀਂ ਕੈਮਰੇ ਵੀ ਲਵਾਏ ਹੋਏ ਆ ਤੇ ਇਸ ਮੈਨੇਸ ਨੂੰ ਬਹੁਤ ਹੱਦ ਤੱਕ ਅਸੀਂ ਕੰਟਰੋਲ ਕੀਤਾ ਹੈ and in the future also we'll work very hard towards this. Thank you so much. ਪੰਜ ਵੈਪਨਸ ਨੇ। ਇਹ ਪੰਜ ਵੈਪਨਸ ਕਿੱਥੋਂ ਲੈ ਕੇ ਆਇਆ ਸੀ, ਕਿਉਂਕਿ ਅਸੀਂ ਇਹ ਪਸਿਆਣੇ ਥਾਣੇ 'ਚ ਮੁਕੱਦਮਾ ਦਰਜ ਕੀਤਾ ਹੈ, ਕਿੱਥੋਂ ਲੈ ਕੇ ਆਇਆ ਸੀ ਤੇ ਕੀ ਇਹਨੂੰ ਟਾਰਗੇਟ ਸੀਗੇ, ਕੀ ਇਹਨੇ ਕੋਈ ਫਿਰੌਤੀ ਕਿਸੇ ਤੋਂ ਮੰਗਣੀ ਸੀ ਜਾਂ ਕੀ ਕੋਈ ਇਹ ਗੈਂਗ ਵਾਰ ਕਰਨੀ ਸੀ ਇਹਨਾਂ ਨੇ, ਉਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਸ਼ਨ 'ਚ ਇਨਸ਼ੋਰ ਕਰਾਂਗੇ।
ਸਰ, ਇਹ ਕੁੱਲ ਟੋਟਲ ਕਿੰਨੇ ਜਣੇ ਸੀਗੇ ਜੀ? ਇੱਕੋ ਜਣਾ ਸੀਗਾ ਜਾਂ ਨਾਲ ਕੋਈ ਹੋਰ ਵੀ ਹੈਗੇ ਸੀ?
ਦੇਖੋ, ਹੁਣ ਤੱਕ ਇੱਕੋ ਜਣਾ ਆ, ਪਰ ਇਸ ਗੈਂਗ 'ਚ ਸਾਨੂੰ ਹੋਰ ਵੀ ਬਹੁਤ ਛੇਤੀ ਹੋਰ ਵੀ ਅਰੈਸਟਾਂ ਹੋਣ ਦੀ ਉਮੀਦ ਹੈਗੀ।
ਇਹਨਾਂ ਨੂੰ ਨੋਮੀਨੇਟ ਕੀਤਾ, ਦੀਪਕ ਤੇ ਨਵੀਨ ਨੂੰ ਵੀ?
ਇਹਨਾਂ ਨੂੰ ਵੀ ਕਰਾਂਗੇ ਜੀ ਇਸੇ ਮੁਕੱਦਮੇ 'ਚ, ਕਿਉਂਕਿ ਇਹਦੀ ਮੁੱਢਲੀ ਪੁੱਛਗਿੱਛ 'ਚ ਆਇਆ ਕਿ ਇਹ ਬੰਦੇ ਇਹਨੂੰ ਹੈਂਡਲ ਕਰ ਰਹੇ ਸੀ, ਦੇ ਵਰ ਦੀ ਹੈਂਡਲਰਸ, ਤੇ ਇਹਨਾਂ ਨੂੰ ਵੀ ਅਸੀਂ ਇਸ ਮੁਕੱਦਮੇ 'ਚ ਨਾਮਜ਼ਦ ਕਰਕੇ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ।
ਸਰ, ਜੇਲ੍ਹ ਦੇ ਵਿੱਚੋਂ ਜਿਸ ਤਰ੍ਹਾਂ ਤਾਰ ਜੁੜਦੇ ਨੇ ਕਿਸੇ ਨਾ ਕਿਸੇ ਤਰੀਕੇ ਨਾਲ, ਉਹਦੇ ਵਿੱਚ ਕਿਸੇ ਕੋਈ ਕਲੂ ਸਾਹਮਣੇ ਆਏ ਕਿ ਕਿਸ ਤਰ੍ਹਾਂ ਤਾਰ ਜੁੜਦੇ ਆ ਜਾਂ ਕਿਸ ਤਰ੍ਹਾਂ ਪਤਾ?
ਇਹ ਸਰ ਜੇਲ੍ਹ 'ਚ ਨੇ ਇਸ ਟਾਈਮ ਕਿ ਆ ਕੇ ਆਊਟ?
ਦੇਖੋ, ਅੱਜ ਕੱਲ੍ਹ ਪੰਜਾਬ 'ਚ ਇਹ ਆਮ ਗੱਲ ਆ ਕਿ ਮੁਲਜ਼ਮ ਜਦੋਂ ਵਾਰਦਾਤ ਕਰਕੇ ਜੇਲ੍ਹ ਜਾਂਦਾ ਆ ਤੇ ਜੇਲ੍ਹ ਦੇ ਅੰਦਰ ਹੀ ਉਹ ਕੋਈ ਨਾ ਕੋਈ ਕਿਸੇ ਨਾ ਕਿਸੇ ਗੈਂਗ ਨਾਲ ਸੰਬੰਧਿਤ ਹੋ ਕੇ ਬਾਹਰ ਆ ਕੇ ਉਹ ਨਵੇਂ ਤਰੀਕੇ ਦੀ ਕੋਈ ਨਾ ਕੋਈ ਵਾਰਦਾਤ ਕਰਨਾ ਚਾਹੁੰਦੇ ਆ। ਇਸੇ ਕਰਕੇ ਪਟਿਆਲੇ ਦੀ ਸਾਰੀ ਜੇਲ੍ਹਾਂ 'ਚ ਅਸੀਂ ਆਪਣੇ ਸੋਰਸ ਵੀ ਬਣਾਏ ਹੋਏ ਆ, ਟੈਕਨੀਕਲ ਸਰਵੇਲੈਂਸ ਵੀ ਰੱਖਦੇ ਆ, ਕਿਹੜੇ ਮੋਬਾਈਲ ਚੱਲ ਰਹੇ ਆ, ਤੇ ਅਸੀਂ ਇਨਸ਼ੋਰ ਕਰਾਂਗੇ ਕਿ ਜਿਹੜਾ ਇਹ ਜੇਲ੍ਹਾਂ ਤੋਂ ਚੱਲ ਰਿਹਾ ਨੈਟਵਰਕ ਆ, ਇਹ ਬ੍ਰੇਕ ਹੋਵੇ।
ਸਰ, ਲਾਰੈਂਸ ਬਿਸ਼ਨੋਈ
ਡੀਜੀਪੀ ਪੰਜਾਬ ਦੀ ਹਦਾਇਤਾਂ ਮੁਤਾਬਿਕ ਇੱਕ crime and gangster free Punjab ਦਾ ਜਿਹੜਾ ਸਾਡਾ ਟੀਚਾ ਆ, ਉਹਦੇ ਮੁਤੱਲਕ ਪਟਿਆਲਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ।
ਜਦੋਂ ਅਸੀਂ ਰਾਹੁਲ ਸਿੰਘ ਨਾਮ ਦਾ ਇਹ ਮੁਲਜ਼ਮ, ਜਿਹੜਾ ਬਦਾਯੂੰ ਏਰੀਆ ਯੂਪੀ ਦਾ ਰਹਿਣ ਵਾਲਾ ਹੈ ਤੇ ਇੱਕ ਪੁਰਾਣਾ ਕ੍ਰਿਮੀਨਲ ਆ, ਇਹਨੂੰ ਅਸੀਂ ਗ੍ਰਿਫਤਾਰ ਕਰਕੇ ਪੰਜ ਵੈਪਨਸ ਜਿਹੜੇ ਆ, ਪਿਸਟਲਸ ਤੇ ਰਿਵਾਲਵਰਸ ਐਂਡ 20 ਕਾਰਟ੍ਰਿਜਸ ਅਸੀਂ ਇਹਦੇ ਤੋਂ ਬਰਾਮਦ ਕੀਤੇ। ਕੁਝ ਦਿਨ ਪਹਿਲਾਂ ਵੀ ਅਸੀਂ 6 ਪਿਸਟਲਸ ਰਿਕਵਰ ਕੀਤੇ ਸੀ ਤੇ ਪਟਿਆਲਾ ਪੁਲਿਸ ਲਗਾਤਾਰ ਇਸ ਮੁਹਿੰਮ 'ਚ ਰਿਕਵਰੀਆਂ ਕਰ ਰਹੀ ਹੈ। SP investigation Harbir Atwal, SP city Wazir Singh Khaira, DSP D Sukhamrit Randhawa, DSP Jaswinder Tiwana and incharge CIA Shaminder Singh ਦੀ ਇਹ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਤੇ ਬੜਾ ਵੈਲ ਆਇਲਡ ਆਪਰੇਸ਼ਨ ਦੇ ਤਹਿਤ ਅਸੀਂ ਇਹ ਪੰਜ ਅਸਲੇ ਰਿਕਵਰ ਕੀਤੇ। ਮੋਡਸ ਆਪਰੈਂਡੀ, ਤਰੀਕਾ ਵਾਰਦਾਤ ਇਹੀ ਸੀ ਕਿ ਇਸ ਮੁਲਜ਼ਮ ਤੇ ਐਨਡੀਪੀਐਸ ਐਕਟ ਦਾ ਪਰਚਾ ਜ਼ੀਰਕਪੁਰ ਥਾਣੇ 'ਚ ਦਰਜ ਹੁੰਦਾ ਹੈ। ਜਦੋਂ ਇਹ ਉਸ ਮੁਕੱਦਮੇ 'ਚ ਫੜਿਆ ਜਾਂਦਾ ਹੈ ਤੇ ਜੇਲ੍ਹ ਜਾਂਦਾ ਹੈ, ਜੇਲ੍ਹ ਜਾ ਕੇ ਇਹਦਾ ਟਾਈ ਅਪ ਹੁੰਦਾ ਆ ਦੀਪਕ ਬਨੂੜ, ਇੱਕ ਨੋਟੋਰੀਅਸ ਗੈਂਗਸਟਰ ਆ ਜਿਹੜਾ ਪਟਿਆਲੇ ਜੇਲ੍ਹ 'ਚ ਲੌਜਡ ਆ, ਤੇ ਇੱਕ ਨਵੀਨ ਨਾਮ ਦਾ ਗੈਂਗਸਟਰ ਜਿਹੜਾ ਕੁਰੂਕਸ਼ੇਤਰ ਹਰਿਆਣੇ ਦਾ ਰਹਿਣ ਵਾਲਾ ਹੈ। ਜੇਲ੍ਹ ਦੇ ਅੰਦਰ ਹੀ ਇੱਕ ਛੋਟਾ ਮੋਡਿਊਲ ਇਹ ਰੇਸ ਕਰ ਲੈਂਦੇ ਆ ਤੇ ਜਦੋਂ ਇਹ ਜ਼ਮਾਨਤ ਤੇ ਬਾਹਰ ਆਉਂਦਾ ਆ ਤੇ ਵੈਪਨ ਸਮਗਲਿੰਗ 'ਚ ਇਨਵੋਲਵ ਹੋ ਜਾਂਦਾ ਆ। ਤੇ ਅਸੀਂ ਲਗਾਤਾਰ ਪਟਿਆਲੇ 'ਚ ਜਿੰਨੀਆਂ ਵੀ ਜੇਲ੍ਹਾਂ ਨੇ, ਜੇਲ੍ਹਾਂ ਦੇ ਅੰਦਰ ਵੀ ਸਾਡੇ ਸੋਰਸ ਆ। ਮਾਨਯੋਗ ਡੀਜੀਪੀ ਪੰਜਾਬ ਦੀ ਹਦਾਇਤਾਂ ਮੁਤਾਬਿਕ ਅਸੀਂ ਜੇਲ੍ਹਾਂ ਦੇ ਅੰਦਰ ਜਿਹੜੇ ਮੋਬਾਈਲ ਚੱਲ ਰਹੇ ਆ, ਉਹ ਵੀ ਰਿਕਵਰ ਕਰਦੇ ਹਾਂ, ਉਹਨਾਂ ਦੇ ਮੋਬਾਈਲ ਫੋਰੈਂਸਿਕਸ ਵੀ ਕਰਾਉਂਦੇ ਹਾਂ। ਤੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਜਿਹੜਾ ਸੀਗਾ, ਇਹਦੇ 'ਚ ਪਟਿਆਲਾ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਇਹ ਪੰਜੇ ਵੈਪਨਸ ਤੁਹਾਡੇ ਸਾਹਮਣੇ ਨੇ। ਜੇਕਰ ਇਹ ਨਾ ਰਿਕਵਰ ਹੁੰਦੇ ਤੇ ਇਸੇ ਮੁਲਜ਼ਮ ਨੇ ਕਿਸੇ ਨਾ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ। ਅਸੀਂ ਹੁਣ ਇਹਦਾ ਰਿਮਾਂਡ ਲੈ ਕੇ ਇਹਨੂੰ ਪ੍ਰੋਪਰਲੀ ਇੰਟਰੋਗੇਟ ਕਰਾਂਗੇ ਤੇ ਵੇਖਾਂਗੇ ਕਿ ਇਹਦੇ ਇਸ ਗੈਂਗ ਦੇ ਹੋਰ ਕੀ ਲਿੰਕਸ ਹੈਗੇ ਆ, ਕਿਉਂਕਿ ਪ੍ਰਾਈਮਾ ਫੇਸਾਈ ਲਾਰੈਂਸ ਬਿਸ਼ਨੋਈ ਗੈਂਗ ਨਾਲ ਇਸ ਛੋਟੇ ਗੈਂਗ ਦੀਆਂ ਤਾਰਾਂ ਜਿਹੜੀਆਂ ਨੇ, ਉਹ ਜੁੜੀਆਂ ਹੋਈਆਂ।
ਟੋਟਲ ਕਿੰਨੇ ਵਹੀਕਲ?
ਪਟਿਆਲਾ ਤੋਂ live tej channel ਦੇ ਲਈ ਬਿੰਦਰ ਬਾਤਿਸ਼ ਦੀ ਵਿਸ਼ੇਸ਼ ਰਿਪੋਰਟ।